ਲੁੱਟ ਲਿਆ ਕਿਸੇ ਉਹਦੇ ਪਿਆਰ ਦਾ ਜਹਾਨ। ਸੁਣਿਆ ਅੱਜ ਕੱਲ੍ਹ ਵੇ ਉਹ ਵੀ ਪਰੇਸ਼ਾਨ ਏ। ਲੁੱਟ ਲਿਆ ਕਿਸੇ ਉਹਦੇ, ਵੇ ਲੁੱਟ ਲਿਆ ਕਿਸੇ ਉਹਦੇ।
ਉਸ ਵੇਲੇ ਉਹ ਸਟੇਜ ਤੇ ਜੋ ਹੋਇਆ ਸੀਗਾ, ਉਹ ਤੁਹਾਡੀ ਆਪਸ 'ਚ ਬਹੁਤ ਵਧੀਆ ਜੁਗਲਬੰਦੀ ਚੱਲ ਰਹੀ ਸੀਗੀ, ਹੈ ਨਾ? ਹੈ ਨਾ, ਉਹ ਜ਼ਰੂਰ ਵਾਕਿਆ ਤੁਹਾਡੇ ਤੋਂ ਸੁਣਨੀ ਹੈ, ਹੈ ਨਾ?
ਠੀਕ ਹੈ, ਜ਼ਰੂਰ ਸੁਣਾਵਾਂਗੇ।
ਤੇ ਉਹ 'ਚ ਜਿਹੜਾ ਕਿੱਸਾ ਹੋਇਆ ਸੀ, ਮੈਨੂੰ ਲੱਗਦਾ ਸ਼ਾਇਦ ਮੈਂ ਗਲਤ ਨਾ ਹੋਵਾਂ, ਉਹਦੇ 'ਚ ਮੇਬੀ ਮਤਲਬ ਐਜ਼ ਏ ਆਡੀਅੰਸ ਜਿੱਦਾਂ ਹੰਸਰਾਜ ਜੀ ਨੇ, ਪਦਮ ਸ਼੍ਰੀ ਸਾਡੇ hansrajhans ਜੀ ਨੇ ਕੁਛ ਟਿੱਪਣੀ ਕੀਤੀ ਸੀ ਤੁਹਾਡੇ ਉੱਤੇ। ਉਹ ਜਿਹੜੀ ਟਿੱਪਣੀ ਕੀਤੀ ਸੀਗੀ, ਉਹ ਵਾਕਈ ਐਕਚੁਅਲ ਕੋਈ ਮਤਲਬ ਅੰਦਰੋਂ ਕੋਈ ਟਿੱਪਣੀ ਕੀਤੀ ਸੀ ਜਾਂ ਉਹ ਕਹਿ ਲਓ ਕਿ ਇੱਕ ਸਿੰਗਰਾਂ ਦਾ ਆਪਸ ਦੇ ਵਿੱਚ ਜੋ ਪਿਆਰ ਵਾਲੀ ਉਹ ਕਹਿ ਲਓ ਕਿ ਟਿੱਪਣੀ ਹੁੰਦੀ, ਉਹ ਸੀਗੀ?
ਉਹ ਮੈਨੂੰ ਤਾਂ ਉਹਦੀ ਟਿੱਪਣੀ ਜੇ ਮੈਨੂੰ ਜਿੱਦਾਂ ਵੀ ਉਹਨੇ ਕਿਹਾ ਟਿੱਪਣੀ ਕਰ ਦਿੱਤੀ, ਮੈਨੂੰ ਬਹੁਤ ਵਧੀਆ ਲੱਗੀ।
ਉਹੀ ਬਹੁਤ ਖੂਬਸੂਰਤ ਲੱਗੀ ਉਹ ਚੀਜ਼।
ਹਾਂ, ਚਲੋ ਜੋ ਉਹਨੇ ਮੈਨੂੰ ਕਿਹਾ ਵੀ ਇਹ ਮੇਲਾ ਲੁੱਟ ਲਿਆ ਬਸ਼ਕਲੇ ਕੁੜੀਏ, ਹੈ ਨਾ, ਇਹੋ ਹੀ ਟਿੱਪਣੀ ਸੀ।
ਹਾਂ ਹਾਂ
ਤੇ ਮੈਂ ਉਹਨੂੰ ਆਖਿਆ ਵੀ ਗੋਰੇ ਰੰਗ ਦਾ ਮਾਣ ਨਾ ਕਰ ਵੇ, ਹੈਂ, ਐਡਾ ਮਾਣ ਨਹੀਂ ਕਰੀਦਾ ਜੇ ਮੈਂ ਬਸ਼ਕਲਿਆ ਤੇ ਬਸ ਇੱਕ ਟਿੱਪਣੀਆਂ ਜਿਹੜੀਆਂ ਨਾ ਕਈ ਵਾਰੀ ਕਲਾਕਾਰਾਂ ਨੂੰ ਟਿੱਪਣੀਆਂ, ਇਹ ਉੱਦਾਂ ਵੈਸੇ ਹਾਸੇ ਨਾਲ ਉੱਦਾਂ ਕਹਿ ਦਿੱਤਾ।
ਹਾਂ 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 ਹਾਂ, ਹਾਸੇ ਨਾਲ ਸੀ ਉਹ।
ਬਹੁਤ ਇੱਦਾਂ ਸਾਡੀ ਇੱਜ਼ਤ ਕਰਦੇ, ਅਦਬ ਕਰਦੇ ਸਾਡਾ, ਬਹੁਤ ਸਾਨੂੰ ਪਿਆਰ ਕਰਦੇ ਆ।
ਬਿਲਕੁਲ ਬਿਲਕੁਲ। ਹੂੰ। ਨਾਲ ਹੀ ਉਹਨਾਂ ਨੇ ਫਿਰ ਅਗਲੀ ਉਹ
ਤੇ ਮੈਂ ਵੀ ਉਹਨਾਂ ਦਾ ਬਹੁਤ ਪਿਆਰ ਕਰਦੀ ਉਹਨਾਂ ਨੂੰ।
ਅਗਲੀ ਗੱਲ 'ਚ ਉਹਨਾਂ ਨੇ ਉਹ ਡੈਫੀਨੇਸ਼ਨ ਸਮਝਾਤੀ ਸੀ ਵੀ ਖੂਬਸੂਰਤੀ ਦੀ ਡੈਫੀਨੇਸ਼ਨ ਕੀ ਆ, how to define ਖੂਬਸੂਰਤੀ, ਹੈ ਨਾ?
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਤਾਂ ਇੱਕ ਬਸ ਸ਼ੁਕਲੇ ਦੇ ਨਾਲ ਇੱਕ ਜਵਾਬ ਸਵਾਲ ਜਿਹਾ ਹੋ ਗਏ ਆ, ਪਰ ਦਿਲੋਂ ਸਾਡੀ ਇੱਜ਼ਤ ਕਰਦਾ ਸੀ ਵੀ ਉਹਨਾਂ ਨੂੰ ਬਹੁਤ ਮੁਹੱਬਤ ਕਰਦੇ, ਉਹਨਾਂ ਨਾਲ ਮਾਣ ਕਰਦੇ ਆ, ਉਹਨਾਂ ਨੂੰ ਅਦਬ ਕਰਦੇ, ਸਾਡੇ ਵੱਡੇ ਭਾਜੀ ਆ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਹੂੰ ਹੂੰ। ਨਹੀਂ ਨਹੀਂ, ਹਾਂ, ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਅਸੀਂ ਆਡੀਅੰਸ ਆ, ਆਡੀਅੰਸ ਵਾਂਗੂ ਦੇਖਿਆ ਤੇ ਜਦੋਂ ਕਮੈਂਟ ਦੇਖੇ।
ਕਿਉਂਕਿ ਗਾਣੇ ਦੇ ਵਿੱਚ ਗਾਣੇ ਵਿੱਚ ਹਾਂ, ਗਾਣਾ ਹੀ ਉਹ ਜਿਹੜਾ ਥੋੜ੍ਹਾ ਬਹੁਤਾ ਕੋਈ ਸ਼ੁਗਲਾ ਵੀ ਹੋ ਜਾਵੇ ਕਿ ਉਹ ਗਾਣਾ ਕੀ ਬੜਾ ਕੋਈ ਹੱਸਣਾ ਖੇਡਣਾ ਵੀ ਚਾਹੀਦਾ।
ਹਾਂ, ਉਹ ਗੱਲ ਉਹੀ ਨਾ, ਹੁਣ ਮੰਨ ਲਓ ਸਾਡੇ ਵਰਗੀ ਆਮ ਆਡੀਅੰਸ ਦੇਖਦੀ, ਉਹ 'ਚ ਕਹਿਣਾ ਯਾਰ ਹੰਸਰਾਜ ਜੀ ਨੇ ਬੇਸ਼ਕਲ ਬੋਲਤਾ ਮੈਨੂੰ ਵੀ ਆਰਟਿਸਟ ਨੂੰ, ਹਨਾ, ਉਹ ਦੇਖਣ ਵਾਲਿਆਂ ਨੂੰ, ਆਡੀਅੰਸ ਨੂੰ ਲੱਗਾ ਇਦਾਂ।
ਹਾਂ, ਨਹੀਂ, ਮੈਨੂੰ ਬਹੁਤ ਅੱਛਾ ਲੱਗਿਆ, ਕੋਈ ਗੱਲ ਨਹੀਂ।
ਬਟ ਫਿਰ ਉਹ ਚਲੋ ਅਸੀਂ ਤਾਂ ਸਮਝਦੇ ਹਾਂ ਇਹ ਚੀਜ਼ਾਂ ਨੂੰ, ਬਾਅਦ 'ਚ ਜਦੋਂ ਪਤਾ ਲੱਗਾ ਕਿ ਇਹ ਇੱਕ ਹੈਲਦੀ ਉਹ ਜੁਗਲਬੰਦੀ ਹੁੰਦੀ ਹੈ ਜਿਹਦੇ 'ਚ ਥੋੜ੍ਹਾ ਮਸ਼ਕਰੀ ਵੀ ਚੱਲਦੀ ਆ, ਜਿਹਦੇ 'ਚ ਥੋੜ੍ਹਾ ਹਾਸਾ ਠੇਠਾ ਵੀ ਚੱਲਦਾ ਆ।
ਕੋਈ ਨਹੀਂ ਨਹੀਂ, ਉਹ ਜੁਗਲਬੰਦੀ ਹੁੰਦੀ। ਨਹੀਂ, ਕੋਈ ਗੱਲ ਨਹੀਂ, ਮੈਨੂੰ ਬੜਾ ਅੱਛਾ ਲੱਗਾ, ਕੋਈ ਗੱਲ ਨਹੀਂ।
ਹਾਂ
ਮੈਂ ਕਿਹਾ ਮੈਨੂੰ ਕੋਈ ਗੁੱਸਾ ਨਹੀਂ ਗਾ। ਉਹ ਆਂਦਾ ਫਿਰ ਕੀ, ਮੈਂ ਵੀ ਤੈਨੂੰ ਉੱਦਾਂ ਹੀ ਆਖ ਦਿੱਤਾ।
ਹੂੰ
ਉਹ ਇੱਕ ਰਮਜੋ ਰਮਜੀ ਗਾਣੇ ਦੇ ਵਿੱਚ ਵੀ ਇੱਕ ਰਮਜ ਹੈ ਇਨਸਾਨ ਦੀ। ਉਹ ਰਮਜੋ ਰਮਜੀ ਜਿਹੜੀ ਜੁਗਲਬੰਦੀ ਦਾ ਮਤਲਬ ਇਹੀ ਹੁੰਦਾ ਕਿ ਇਹ ਰੱਬ ਕਰੇ ਉਹਨਾਂ ਨੇ ਐਡੀ hansrajhans ਜੀ ਕਹਾਇਆ, ਮਤਲਬ ਬੜਾ ਉਹਨਾਂ ਨੇ ਮਾਲਕ ਉਹਨਾਂ 'ਤੇ ਰਹਿਮਤ ਆ ਰੱਬ ਦੀ, ਅਸੀਂ ਕੌਣ ਆ ਉਹਨਾਂ ਦੇ ਸਾਹਮਣੇ।
ਹੂੰ। ਵਾਹ ਜੀ ਵਾਹ। ਹੂੰ ਹੂੰ।
ਅਤੇ ਬੜਾ ਉਹ ਬੜੀ ਵਧੀਆ ਲੱਗੀ ਮੈਨੂੰ ਵੀ, ਕੋਈ ਗੱਲ ਨਹੀਂ।
ਨਾਲ ਹੀ ਉਹਨਾਂ ਨੇ ਉਹ ਵੀ ਕਹਿ ਦਿੱਤਾ ਸੀ ਕਿ ਜੇ ਤੇਰੀ ਜੁੱਤੀ ਦੀਆਂ ਨੋਕਾਂ ਨੇ, ਹਨਾ, ਉਹ ਤੁਹਾਡਾ ਬਹੁਤ ਉਹਨਾਂ ਨੇ ਵਧੀਆ ਗੱਲ ਕਹੀ ਕਹੀ ਉਹ ਵੀ।
ਆਹ ਹਾਂ, ਚਲੋ ਰਾਜੀ ਰਵੇ, ਕੋਈ ਗੱਲ ਨਹੀਂ।
ਹਾਂ, ਬਹੁਤ ਸੋਹਣਾ ਸੀ ਉਹ ਵਾਕਈ। ਉਹ ਤੁਹਾਡੀ ਰੀਲ ਵੀ, ਉਹ ਜਿਹੜਾ ਉਹ ਸ਼ੋਅ ਸੀਗਾ ਨਾ, ਉਹ ਵਾਇਰਲ ਵੀ ਬਹੁਤ ਹੋਇਆ ਸੀਗਾ, ਬਹੁਤ ਜਣਿਆਂ ਨੇ ਦੇਖਿਆ, ਮੈਨੂੰ ਲੱਗਦਾ ਮਿਲੀਅਨਸ ਤੱਕ ਲੋਕਾਂ ਨੇ ਦੇਖਿਆ।
ਹਾਂਜੀ, ਬਹੁਤ ਬਹੁਤ ਜ਼ਿਆਦਾ। ਮੈਨੂੰ ਤਾਂ ਇਹ ਸੀ ਵੀ ਕੋਈ ਗੱਲ ਨਹੀਂ, ਜੇ ਮੈਨੂੰ ਬਸ਼ਕਲ ਵੀ ਆਖ ਦਿੱਤਾ ਤੇ ਕੋਈ ਗੱਲ ਨਹੀਂ। ਐਡੇ ਵੱਡੇ ਕਲਾਕਾਰ ਦੇ ਨਾਲ ਜਿਹੜੀ ਸੰਗੀਤ ਜਿਹੜਾ ਗਾਉਣਾ ਵਾ, ਉਹ ਵੀ ਕਿਹੜਾ ਸੌਖਾ ਪਿਆ। ਭਾਵੇਂ ਉਹ ਸਾਡੇ ਸ਼ਾਹਕੋਟੀ ਦੇ ਸ਼ਾਗਿਰਦ ਆ, ਭਾਵੇਂ ਸਾਡੇ ਮੀਰ ਆਲਮਾਂ ਤੋਂ ਸਿੱਖ ਕੇ ਗਏ ਵਾ, ਸਾਡੇ ਤੇ ਪਰ ਉਹ ਉਹਨਾਂ ਨੇ ਬਹੁਤ ਮਾਲਕ ਦਾ ਉਹਨਾਂ ਤੇ ਨਜ਼ਰੇ ਕਰਮ ਹੈ ਨਾ, ਐਡੀ ਵੱਡੀ ਪਦਵੀ ਉਹਨਾਂ ਨੇ ਪਾਈ ਆ, hansrajhans ਗਾਇਕ ਪਦਮ ਹੈ।
ਹੂੰ ਹੂੰ। ਵਾਹ, ਪਦਮ ਸ਼੍ਰੀ hansrajhans ਜੀ, ਵਾਹ ਜੀ ਵਾਹ।
ਅੱਛਾ, ਤੇ ਉਹ ਫਿਰ ਤੇ ਸਾਡੇ ਵਾਸਤੇ ਜੀ ਬਹੁਤ ਵੱਡੀ ਹਸਤੀ ਆ ਉਹ।
ਹੂੰ। ਹੂੰ, ਬਿਲਕੁਲ ਬਿਲਕੁਲ। ਪਹਿਲਾਂ ਵੀ ਕਾਫੀ ਸਟੇਜਿਸ ਤੁਸੀਂ।
ਸਾਡੇ ਵੱਡੇ ਭਾਜੀ ਆ, ਸਾਨੂੰ ਜੋ ਮਰਜ਼ੀ ਆਖ ਦੇਣ, ਕੋਈ ਨਹੀਂ, ਅਸੀਂ ਕੋਈ ਗੁੱਸਾ ਨਹੀਂ ਕੀਤਾ।
ਹਾਂ, ਨਹੀਂ ਨਹੀਂ, ਤੁਸੀਂ ਬਹੁਤ ਬਹੁਤ ਸਟੇਜਾਂ ਤੁਸੀਂ ਕੀਤੀਆਂ ਉਹਨਾਂ ਦੇ ਨਾਲ।
ਗਾਣੇ ਗਾਣੇ ਵਿੱਚ ਸ਼ੁਕਲਾ ਹੀ ਹੋਇਆ, ਕੋਈ ਇੱਦਾਂ ਦੀ ਗੱਲ ਨਹੀਂ, ਗਾਣੇ 'ਚ ਸ਼ੁਕਲਾ ਹੋ ਗਿਆ ਇੱਕ ਦੂਸਰੇ ਨਾਲ, ਕੋਈ ਐਸੀ ਗੱਲ ਨਹੀਂ।
ਹੂੰ।
ਉਹ ਸਾਡੇ ਨਾਲ ਬਹੁਤ ਇੱਜ਼ਤ ਕਰਦੇ ਸਾਡੀ।
ਹੂੰ। ਜੀ ਨਹੀਂ, ਕਾਫੀ ਜੁਗਲਬੰਦੀਆਂ ਨੇ, ਉਸ ਤੋਂ ਇਲਾਵਾ ਹੋਰ ਬਹੁਤ ਸਟੇਜਿਸ ਨੇ ਜਿੱਥੇ ਤੁਹਾਡੀਆਂ ਇਕੱਠੀਆਂ ਜੁਗਲਬੰਦੀ।
ਹਾਂ, ਅੱਖੀਆਂ ਉਡੀਕਦੀਆਂ ਦਿਲ।
ਹਾਂ, ਇੱਕ ਉਹ ਤਸਬੀਹ ਫੇਰੀ, ਤਸਬੀਹ ਫੇਰੀ ਇੱਕ।
ਨਹੀਂ ਤੁਸੀਂ ਸਾਨੂੰ, ਅੱਛਾ ਗੱਲ ਸੁਣੋ, ਨਹੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਇੰਨੇ ਚਿਰ ਦੇ ਮੈਨੂੰ ਜਾਣਦੇ ਹੋ ਤੇ ਤੁਸੀਂ ਮੈਨੂੰ ਬੁਲਾਇਆ ਲੇਟ ਬੜਾ ਤੁਸੀਂ।
ਮੈਂ ਨਹੀਂ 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 ਨਹੀਂ, ਇਹ ਤੁਸੀਂ ਹੁਣ
ਇੰਨਾ ਚੈਨਲ ਤੁਹਾਡਾ ਮਸ਼ਹੂਰ ਸੀ, ਤੁਸੀਂ ਮੈਨੂੰ ਕਿੰਨੇ ਦੇਰ ਤੋਂ ਜਾਣਦਾ ਹੈ?
ਮੈਂ ਤੁਹਾਨੂੰ ਮੈਸੇਜ ਬਹੁਤ ਪਹਿਲਾਂ ਕੀਤਾ ਸੀ, ਉਹ ਮੈਨੂੰ ਹੁਣ ਲੱਗਦਾ ਤੁਸੀਂ ਉਹ ਦੇਖਦੇ ਨਹੀਂ ਨਾ।
ਐਵੇਂ ਮੇਰਾ ਤੇ ਬਹੁਤ 20 ਸਾਲ ਹੋ ਗਿਆ ਮੇਰੀ ਜੁਗਲਬੰਦੀ ਹੋਈ ਨੂੰ, ਇੰਨੇ ਚਿਰ ਤੁਸੀਂ ਕਿੱਥੇ ਛਿਪੇ ਰਹੇ?
ਹਾਂ, ਨਹੀਂ, ਮੈਂ ਬਹੁਤ ਲੰਬੇ ਸਮੇਂ ਤੋਂ ਇਹ ਚੀਜ਼ਾਂ ਮੈਂ ਸੁਣ ਰਿਹਾ ਆ। ਤੇ ਸੁਣਾ ਦਿਓ ਪਲੀਜ਼ ਦੋ।
ਠੀਕ ਹੈ,
ਹੁਣ ਤੁਸੀਂ ਯਾਦਾਂ ਤਾਜ਼ੀਆਂ ਕੀਤੀਆਂ, ਛੇੜਤੀ ਆ ਤਾਰ, ਹੁਣ ਮਾੜਾ ਜਿਹਾ ਆਉਣ ਦਿਓ, ਹੁਣ ਉਹੀ ਉਹੀ ਸਟਾਈਲ 'ਚ ਗਾਇਓ ਇੱਕ ਵਾਰੀ ਪਲੀਜ਼।
ਠੀਕ ਹੈ ਜੀ, ਠੀਕ ਹੈ।
ਇਹ ਬਾਅਦ ਤੁਹਾਨੂੰ ਰਿਕੁਐਸਟ ਹੈ ਸਾਡੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਇੰਨੇ, ਤੁਹਾਡੇ ਕੰਨ ਸੁਰੀਲੇ, ਇੰਨਾ ਅੱਛਾ ਰੂਹ ਵਾਲਾ ਸੁਣਦੇ ਹੋ ਤੁਸੀਂ, ਤੇ ਮੈਨੂੰ ਵੀ ਤੁਸੀਂ ਦੇਰ ਬਾਅਦ ਮੈਨੂੰ ਲੱਗਦਾ ਬੁਲਾਇਆ ਤੁਸੀਂ, ਮੈਨੂੰ ਪਹਿਲਾਂ ਬੁਲਾ ਲੈਂਦੇ ਤਾਂ ਨਜ਼ਾਰੇ ਨਾ ਆ ਜਾਂਦੇ ਕਿਤੇ।
ਬਸ ਇਹੀ ਹੈ ਕਿ ਚੰਗਿਆਂ ਨੂੰ ਸੁਣੀਦਾ, ਚੰਗਿਆਂ ਨੂੰ ਸੁਣੀਦਾ, ਤੁਹਾਡਾ ਅਦਬ ਆ। ਲੈ ਇਹ ਹੁਣ ਅੱਜ ਤੁਹਾਨੂੰ ਕਹਿਤਾ ਕਿ ਇਹ ਤੁਹਾਡਾ ਆਪਣਾ ਚੈਨਲ ਆ।
ਜਿਹਨੂੰ ਪਿਆਰ 'ਚ ਸਾਥੀ, ਜਿਹਨੂੰ ਪਿਆਰ 'ਚ ਸਾਥੀ ਮੈਂ ਚੁਣਿਆ ਸੀ ਓਏ,
ਆਹਾ, ਵਾਹ,
ਉਹਨੂੰ ਪਿਆਰ ਨਿਭਾਉਣਾ ਆਇਆ ਨਹੀਂ। ਸਾਡੇ ਪਿਆਰ 'ਚ ਪੂਜਾ ਕੀਤੀ ਦਾ ਓਏ, ਉਹਨੇ ਕੌਡੀ ਮੁੱਲ ਵੀ ਪਾਇਆ ਨਾ, ਉਹਨੇ ਕੌਡੀ ਮੁੱਲ ਵੀ ਪਾਇਆ ਨਾ।
ਵਾਹ ਜੀ ਵਾਹ,
ਵੇ ਲੁੱਟ ਲਿਆ ਕਿਸੇ ਉਹਦੇ ਪਿਆਰ ਦਾ ਜਹਾਨ, ਹਾਏ ਲੁੱਟ ਲਿਆ ਕਿਸੇ ਉਹਦੇ ਪਿਆਰ ਦਾ ਜਹਾਨ।
ਆਹਾ,
ਸੁਣਿਆ ਅੱਜ ਕੱਲ੍ਹ ਵੇ ਉਹ ਵੀ ਪਰੇਸ਼ਾਨ ਏ, ਲੁੱਟ ਕਿਸੇ ਉਹਦੇ, ਵੇ ਲੁੱਟ ਲਿਆ ਕਿਸੇ ਉਹਦੇ। ਲਾਈਆਂ ਸਨ ਜਿਹਦੇ ਨਾਲ ਵੇ ਸਾਡੇ ਨਾਲੋਂ ਤੋੜ ਕੇ, ਵੇ ਉਹ ਵੀ ਤੁਰ ਗਿਆ ਮੁਖ ਉਹਦੇ ਕੋਲੋਂ ਮੋੜ ਕੇ, ਵੇ ਉਹ ਵੀ ਤੁਰ ਗਿਆ ਮੁਖ ਉਹਦੇ ਕੋਲੋਂ ਮੋੜ ਕੇ।
ਵਾਹ।
ਘੇਰ ਲਿਆ ਹੁਣ ਉਹਨੂੰ ਦੁੱਖਾਂ ਦੇ ਤੂਫਾਨ ਨੇ, ਘੇਰ ਲਿਆ ਹੁਣ ਉਹਨੂੰ ਦੁੱਖਾਂ ਦੇ ਤੂਫਾਨ ਨੇ।
ਓਹੋ।
ਸੁਣਿਆ ਅੱਜ ਕੱਲ੍ਹ ਵੇ ਉਹ ਵੀ ਪਰੇਸ਼ਾਨ ਏ, ਲੁੱਟ ਲਿਆ ਕਿਸੇ ਉਹਦੇ, ਵੇ ਲੁੱਟ ਲਿਆ ਕਿਸੇ ਉਹਦੇ।
ਸ਼ੇਰੋ ਸ਼ਾਇਰੀ ਵੀ ਆਉਣ ਦੇ ਨਾ।
ਐਡਾ ਮਾਣ ਨਾ ਕਰੀਏ ਹੁਸਨ ਵਾਲਾ, ਇਹ ਹੁਸਨ ਕਿਸੇ ਦਾ ਯਾਰ ਨਹੀਂ।
ਵਾਹ।
ਅੱਜ ਆਇਆ ਕੱਲ ਵੇ ਤੁਰ ਜਾਣਾ ਹੈ, ਜਾਣਾ। ਅੱਜ ਆਇਆ ਕੱਲ ਵੇ ਕਿਤੇ ਤੁਰ ਜਾਣਾ ਵੇ ਜਾਣਾ, ਰਹਿਣੀ ਰੌਣਕ ਨਾ ਇਸ ਬਾਜ਼ਾਰ, ਵੇ ਲੁੱਟ ਲਿਆ ਕਿਸੇ ਉਹਦੇ ਪਿਆਰ ਦਾ ਜਹਾਨ।
ਆਹਾ। ਵਾਹ ਜੀ ਵਾਹ। ਵਾਹ।
ਸੁਣਿਆ ਅੱਜ ਕੱਲ੍ਹ ਉਹ ਵੀ ਪਰੇਸ਼ਾਨ ਏ, ਲੁੱਟ ਲਿਆ ਕਿਸੇ, ਵੇ ਲੁੱਟ ਲਿਆ ਕਿਸੇ ਉਹਦੇ।
ਵਾਹ ਜੀ ਵਾਹ। ਵਾਹ ਬੇਗਮ ਜੀ ਵਾਹ, ਕੋਈ ਸ਼ਬਦ ਹੀ ਨਹੀਂ ਹੈ, ਤਾਰੀਫ ਕੀ ਕਰੀਏ, ਸ਼ਬਦ ਬਹੁਤ ਛੋਟੇ ਆ। ਬਹੁਤ ਖੂਬ।